ਭਾਜੀ ਬਿਆਨ ਸਾਡੇ ਬਾਰੇ ਦੇਣ ਡਿਆ, ਕੰਪਨੀ ਕਾਹਦੀ ਨੋਟਿਸ ਦੇਗੀ?
ਕੰਪਨੀ ਨੂੰ ਲੀਗਲ ਨੋਟਿਸ ਦੇ ਦੇ ਮੈਨੂੰ।
ਨਹੀਂ, ਕੱਲ ਨੂੰ ਦੁੱਧ ਵੀ ਪੀਣ ਜਾਣ ਡੇ, ਦੁੱਧ ਵਾਲੇ ਗੱਟੂ ਨੂੰ ਗੱਟੂ ਵੇਚਣ
ਮੈਂ ਬੈਠਾ ਨਾ, ਕੰਪਨੀ ਦੀ ਗੱਲ ਕਰਨਾ। ਮੈਂ ਕੰਪਨੀ ਨਾਲ ਗੱਲ ਮੈਂ ਕਰੂੰਗਾ।
ਤੁਸੀਂ ਕੰਪਨੀ ਨਾਲ ਗੱਲ ਕਰ ਲੋਗੇ?
ਮੈਂ ਕੰਪਨੀ ਨਾਲ ਗੱਲ ਕਰਾਂਗਾ, ਕੰਪਨੀ
ਤੁਸੀਂ ਮਾਰੇ ਤੁਸੀਂ ਬੰਦਾ ਕੋਈ ਵੇਖਿਆ ਨੂੰ ਬੰਦਾ ਦਾ
ਉਹ ਭਾ ਮੇਰਿਆ, ਸਮਝਣ ਦੀ ਗੱਲ ਆ, ਹੁਣ ਤੁਸੀਂ ਨਾ ਸਮਝੋਗੇ ਮੈਂ ਮੇਰਾ ਇਹਦੇ 'ਚ- ਦੱਸੋ,
ਚਲੋ ਮੇਰਾ ਭਰਾ, ਤੂੰ ਇੱਕ ਮੇਰੇ ਤੇ ਮਿਹਰਬਾਨੀ ਕਰ, ਮੇਰਾ ਵੀਰ, ਮੇਰੇ ਤੇ ਮਿਹਰਬਾਨੀ ਕਰ, ਤੂੰ ਸਾਨੂੰ ਨਾ ਕਿਤੋਂ ਜਮਾਟੋ ਦਾ ਟੀ-ਸ਼ਰਟ ਤੇ ਬੈਗ ਲਿਆ ਕੇ ਵਿਖਾ ਦੇ।
ਮੈਂ ਕਦੇ ਬਦਲੀਆਂ ਨਾ।
ਤੂੰ ਫਿਰ ਬਿਆਨ ਕਾਹਲੀ ਦੇਈ ਜਾਂਦਾ? ਮੈਂ ਕੀ ਦਿੱਤਾ ਬਿਆਨ? ਹਾਂ, ਤੂੰ ਬਿਆਨ ਕਾਹਦਾ ਦਿੱਤਾ ਮੇਰਾ ਭਰਾ? ਨਹੀਂ, ਤੂੰ ਬਿਆਨ ਦੇ ਕੇ ਤੂੰ ਕਿਹਾ ਜਮਾਟੋ ਦੀ ਜੈਕਟ ਪਾ ਕੇ ਬੰਦਾ ਸਮਾਨ ਦੇਣ ਡਿਆ, ਵੇਚਣ ਡਿਆ।
ਕੀ ਹੈਗਾ ਉੱਥੇ ਸੁਣ। ਉੱਥੇ ਜਾ ਕੇ ਗੱਲ ਕਰ ਲਓ ਕੀ ਬਿਆਨ ਆਇਆ।
ਯਾਰ ਆਪਾਂ ਸੁਣਦੇ ਤਾਂ ਸਾਨੂੰ ਹੁੰਦਾ ਨਹੀਂ।
ਤੁਸੀਂ ਗੱਲ ਤੇ ਵੱਡੇ ਭਾਜੀ ਪਾਣੀ ਪੈਣੀ ਨਹੀਂ ਦਿੰਦੇ, ਆਪਣੀ ਦੱਸੀ ਜਾਂਦੇ ਆ, ਸਾਡੀ ਤੇ ਦੱਸਦੇ ਆ, ਸੁਣਦੇ ਨਹੀਂ ਵੇ।
ਇੱਕ ਮਿੰਟ।
ਯਾਰ, ਤੁਸੀਂ ਕਿਹਾ ਇੱਕ ਮਿੰਟ।
ਤੇਰਾ-
ਦਾ ਨਾਮ ਕਿਉਂ ਲਿਆ?
ਤੁਸੀਂ ਕਿਹਾ ਨਹੀਂ ਜਮਾਟੋ
ਜਮਾਟੋ ਸਵਿਗੀ ਦੀਆਂ ਜੈਕਟਾਂ ਪਾ ਕੰਮ ਕਰਨ ਦੇ ਨੇ।
ਧਿਆਨ ਗੱਲ ਸੁਣ।
ਅਸੀਂ ਕਿਹਾ ਨਾ ਉਹ ਯਾਰ
ਇੱਕ ਮਾਦਾ ਰੱਖੋ।
ਤੁਸੀਂ ਨਾ ਕਿਉਂ ਲਿਆ ਜਮਾਟੋ?
ਕਿਉਂ? ਮੈਂ ਕਿਹਾ ਡਿਲੀਵਰੀ ਹੋਣ ਡਈ ਹੈ।
ਕੌਣ
ਮੈਂ
ਲੋਕੀ ਕਰਨ ਦੇ ਉਹ ਤਾਂ ਨਹੀਂ ਤੁਹਾਨੂੰ ਕਿਹਾ ਤੁਸੀਂ ਨਾ ਬਦਨਾਮ ਹੋਵੋ।
ਉਹ ਯਾਰ, ਤੂੰ ਮੇਰਾ ਭਰਾ, ਤੁਹਾਨੂੰ ਬੈਗ ਦੀ ਤੂੰ ਜਮਾਟੋ, ਮੇਰਾ ਵੀਰ, ਮੇਰੀ ਗੱਲ ਸੁਣ, ਮੇਰਾ ਭਰਾ, ਮੇਰਾ ਗੱਲ ਯਾਰ, ਮੇਰੀ ਗੱਲ
ਸਾਡੇ ਬੈਗ
ਮੇਰੀ ਸੁਣ ਇੱਕ ਗੱਲ, ਜੇ ਤੁਹਾਡਾ ਨਹੀਂ ਦਿਮਾਗ ਹੁਣ ਇਹ 'ਚ ਕੰਮ ਕਰਨਾ, ਮੈਂ ਚ ਕੁਝ
ਨਹੀਂ ਨਹੀਂ ਭਾ, ਦਿਮਾਗ ਸਾਰਾ ਤੇਰੇ ਕੋਲ, ਸਾਡੇ ਕੋਲ ਨਹੀਂ ਹੈਗਾ। ਮੈਂ ਤੈਨੂੰ ਦੱਸਣਾ ਵਾ।
ਦਿਮਾਗ ਹੈਗੀ ਮਾਸਾ।
ਇੱਕ ਮਿੰਟ, ਮੇਰਾ ਠੰਡਾ ਹੋ ਕੇ ਪਹਿਲਾਂ ਮੇਰੀ ਗੱਲ ਸੁਣ ਲੈ ਭਾ, ਤੂੰ ਉਦੋਂ ਦਾ ਬੋਲੀ ਜਾਂਦਾ।
ਮੈਂ ਤੁਹਾਨੂੰ-
ਤੂੰ ਇੰਨੀ ਗੱਲ ਕਹੀ ਕਿ ਬੰਦੇ ਜਮਾਟੋ ਦੀ ਬੈਗ ਤੇ ਟੀ-ਸ਼ਰਟਾਂ ਪਾ ਕੇ ਬਦਨਾਮ ਕਰਨ ਦੇ।
ਹਾਂ, ਬਦਨਾਮ ਕਰਦੇ।
ਉਹ ਗੱਲ ਯਾਰ, ਗੱਲ ਤੇ ਪੂਰੀ ਸੁਣ ਲੈ ਤੂੰ, ਇੱਕ ਗੱਲ ਛੱਡ ਕੇ ਤੂੰ ਆਪਣਾ ਬੋਲਣਾ ਸ਼ੁਰੂ ਕਰ ਤੂੰ ਗੱਲ ਤੇ ਸੁਣ ਲੈ।
ਇੱਕ ਮਿੰਟ। ਯਾਰ ਬਾਬਾ ਜੀ, ਇੱਕ ਮਿੰਟ।
ਇੱਕ ਮਿੰਟ, ਤੂੰ ਇੰਨੀ ਗੱਲ ਕਹੀ।
ਭਾਈ, ਗੱਲ ਸੁਣ ਲਓ ਭਾਈ।
ਤੂੰ ਇੰਨੀ ਗੱਲ ਕਹੀ, ਠੀਕ ਆ, ਤੂੰ ਭਰਾ ਸਾਨੂੰ ਕਿਤੋਂ ਬੈਗ ਦੀ ਜਮਾਟੋ ਦੀ
ਮੈਂ ਜਮਾਟੋ ਦਾ ਜਾਂ ਮੈਂ ਉਹਦਾ ਕੰਮ ਕਰਨਾ।
ਤੇ ਫਿਰ ਤੂੰ ਜਾਣਾ ਇਹ ਬੰਦਾ ਕਿਸੇ ਪਾਸੇ ਨਹੀਂ ਰੁਕਣ ਡਿਆ ਯਾਰ। ਤੂੰ ਬੈਗ ਲੈ ਕੇ ਬਾਹਰ, ਤੂੰ ਬੈਗ ਤੇ ਜਮਾਟੋ ਦੀ ਟੀ-ਸ਼ਰਟ ਲੈ ਕੇ ਕੌਣ ਪਾਣ ਡਿਆ ਫਿਰ?
ਵਾ। ਮੈਂ
ਕੌਣ ਪਾਣ ਡਿਆ? ਕੌਣ ਪਾਣ ਡਿਆ? ਜਾਂ ਤੇ ਤੂੰ ਬੰਦਾ ਦੱਸ ਰਿਹਾ।
ਉਹ
ਓ ਬਾਬਾ ਜੀ, ਤੁਹਾਨੂੰ ਹੱਥ ਨਾਲ ਉਹਨਾਂ ਦਾ ਜੇ ਬਾਹਰ ਲਿਆਓ ਜਾ ਕੇ।
ਦੁਕਾਨ ਤੋਂ ਬਾਹਰ
ਤੇ ਬਾਹਰ ਆ, ਆ ਜਾ, ਆ ਜਾ, ਬਾਹਰ ਆ, ਬਾਹਰ ਆ। ਉੱਤੇ ਉਹਦੇ ਤੋਂ ਬਾਹਰ।
ਦੁਕਾਨ ਤੋਂ ਬਾਹਰ ਹੋ ਕੇ ਜੋ ਮਰਜ਼ੀ ਕਰੋ, ਜਾ ਜੋ ਮਰਜ਼ੀ ਕਰੋ, ਦੁਕਾਨ ਤੋਂ ਬਾਹਰ ਹੋ ਕੇ।
ਚਲੋ ਬਾਹਰ।
ਦੁਕਾਨ ਦੇ ਬਾਹਰ ਹੋ ਕੇ ਜੋ ਚਲੋ ਬਾਹਰ।
ਬਾਹਰ ਜਾ ਕੇ ਗੱਲ ਕਰੋ।
ਤੂੰ ਬਾਹਰ ਆ ਕੇ ਗੱਲ ਕਰ ਲੈ, ਬਾਹਰ ਆ ਕੇ ਗੱਲ ਕਰ ਲੈ। ਨਹੀਂ ਕੀ ਆਪਾਂ ਇੰਨਾ ਗੱਲ ਕਹਿੰਦੇ ਆ ਭਾਜੀ, ਸਾਨੂੰ ਇੱਕ ਜਮਾਟੋ ਦਾ ਬੈਗ। ਓਏ ਇੱਕ ਮਿੰਟ ਮੇਰਾ ਵੀਰ, ਤੁਹਾਡੇ ਬਾਰੇ ਬਿਆਨ ਦਿੱਤਾ, ਤੂੰ ਐਵੇਂ ਧੱਕੇ ਮਾਰੀ ਜਾਂਦਾ ਓਏ। ਕੀ ਆ?
ਕੀ ਗੱਲ ਕਰਨਾ? ਕੀ ਗੱਲ ਕਰਨਾ?
ਬਾਹਰ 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 ਨਹੀਂ ਆਣਾ।
ਉਹ ਭਰਾ ਲਗਾ, ਉਹ ਵੀਰ ਮੇਰਾ ਵੀਰ ਇੱਧਰ ਕਰੀ, ਮੇਰਾ ਭਰਾ ਇੱਧਰ ਗੱਲ
ਮੇਰੀ ਗੱਲ ਸੁਣ ਯਾਰ,
ਜੋ ਮਰਜ਼ੀ ਕਰੋ ਤੁਸੀਂ।
ਵੀਰ, ਵੀਰ ਇੱਧਰ ਕਰੀ ਮੇਰੀ ਇੱਧਰ।
ਹੈਲੋ, ਗੱਲ ਸੁਣ ਲਾ ਮੇਰਾ ਭਰਾ।
ਓਏ ਇੱਕ ਮਿੰਟ, ਓਏ ਆ ਇੱਕ ਮਿੰਟ ਮੇਰਾ ਵੀਰ, ਮੇਰੀ ਗੱਲ ਸੁਣ।
ਭਾਈ, ਬਿਆਨ ਦਿੱਤੇ ਨਾ ਤੁਸੀਂ ਮੰਨਦੇ ਜੇ, ਗਲਤੀ ਐਕਸੈਪਟ ਕਰੋ, ਗਲਤ ਬਿਆਨ ਦਿੱਤੇ।
ਮੈਂ ਭਾ ਮੈਂ ਭਾ ਕਹਿਣਾ ਵਾ, ਓਏ ਇੱਕ ਮਿੰਟ, ਮੈਂ ਵੀਰ ਆ ਕਹਿਣਾ ਵਾ, ਸਾਨੂੰ ਜਮਾਟੋ ਦੀ ਨੂੰ ਭਾ ਨੂੰ ਕਹਿ ਇੱਕ ਦੋ ਜੈਕਟ ਤੇ ਬੈਗ ਲੈ ਕੇ ਵਿਖਾ ਦੇ ਕਿ ਬੰਦੇ ਬਹਿ ਕੇ ਪਾ ਕੇ ਕੰਮ ਕਰਨ ਦੇ ਨੇ, ਬਸ ਇੰਨਾ ਕਰਦੇ।
ਇੱਕ ਮਿੰਟ।
ਬੰਦਾ ਪ੍ਰੂਫ ਕਰਦੇ, ਅਸੀਂ ਤੇਰੀ ਗਲਤੀ ਐਕਸੈਪਟ ਕਰ ਦਾਂਗੇ ਯਾਰ।
ਜਿੰਨੀ ਦੇਰ ਬੰਦਾ ਭਾ ਜੁਆਇਨ ਨਹੀਂ ਨਾ ਹੁੰਦਾ, ਜਿੰਨੀ ਦੇਰ ਬੰਦਾ ਜੁਆਇਨ ਨਹੀਂ ਹੁੰਦਾ, ਉਨੀ ਦੇਰ ਵੀਰ ਬੈਗ ਟੀ-ਸ਼ਰਟ ਕਿਸੇ ਨੂੰ ਨਹੀਂ ਮਿਲਦਾ।
ਭਾਜੀ, ਚਾਹੁੰਦੇ ਕੀ ਹੁਣ?
ਆਪਾਂ ਆਪ ਆਇਆ ਜਿਹੜਾ ਜਿਹੜਾ ਬਿਆਨ ਦਿੱਤਾ, ਮਾਫੀ ਮੰਗੇ।
ਕੀ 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 ਚਾਹੁੰਦੇ ਹੋ?
ਮਾਫੀ ਮੰਗੇ ਮੇਰਾ ਵੀਰ ਜਿਹੜਾ ਇਹਨੇ ਬਿਆਨ ਦਿੱਤਾ ਵਾ।
ਕਿਹਦੇ ਕੋ ਮਾਫੀ ਮੰਗੇ ਭਾਜੀ?
ਸਾਡੇ ਕੋਲ ਮੰਗਣੀ, ਹੋਰ ਕਿਹਦਾ ਮੰਗਣੀ ਮੇਰਾ ਭਰਾ?
ਕਿਉਂ ਖੋਸਲਾ ਸਾਹਿਬ, ਮਾਫੀ ਮੰਗਣਾ ਚਾਹੁੰਦੇ ਹੋ ਜੀ ਇਹਨਾਂ ਕੋਲ?
ਦੇਖੋ, ਇੱਕ ਮਿੰਟ, ਮੈਨੂੰ ਮੈਨੂੰ ਇੱਕ ਮਿੰਟ ਦੱਸੋ, ਇੱਕ ਚੀਜ਼ ਦੀ ਦੱਸੋ, ਇੱਕ ਮਿੰਟ, ਇੱਕ ਮਿੰਟ।
ਇਹ ਕਹਿੰਦੇ ਭਾ ਬੰਦੇ ਜਮਾਟੋ ਦੀਆਂ ਜੈਕਟਾਂ ਤੇ ਬੈਗ ਲੈ ਕੇ ਵਿੱਚ ਗੱਟੂ ਡਿਲੀਵਰ ਕਰਨ ਦੇ ਨੇ। ਸਾਨੂੰ ਬੰਦਾ ਦੱਸ ਦੇ ਕਿਹੜਾ ਕਰਨ ਡਿਆ ਵਾ।
ਵੀਡੀਓ ਵੀਡੀਓ ਤੁਸੀਂ ਵੀ ਦੇਖੀ ਆ,
ਬਸ ਇੰਨੀ ਗੱਲ ਆ, ਇਹੀ ਗੱਲ ਕਹਿਣੇ ਆ।
ਅਸੀਂ ਗੱਟੂ ਥੋੜਾ ਮੰਗਣ ਲਈ ਆ।
ਉਹਦੇ 'ਚ ਮੈਂ ਸਾਫ਼ ਇੰਨੀ ਗੱਲ ਕਹਿ ਰਿਹਾ ਕਿ
ਭਾਜੀ, ਜੁਆਇਨਿੰਗ ਤੋਂ ਬਿਨਾ ਨਾ ਬੈਗ ਮਿਲਦਾ ਨਾ
ਆਪਾਂ ਮੰਨਣੀ
ਮੇਰੇ ਭਰਾਵਾਂ ਨੂੰ ਜੋਮੈਟੋ
ਟੀ-ਸ਼ਰਟ ਮਿਲਦਾ,
ਆਪਾਂ ਨੂੰ, ਠੀਕ ਹੈ ਨਾ?
ਵਾਲਿਆਂ ਨੂੰ ਸਗੋਂ ਬਦਨਾਮ ਕੀਤਾ ਜਾ ਰਿਹਾ ਕਿ ਉਹਨਾਂ ਦੀਆਂ ਵਰਦੀਆਂ ਪਾ ਕੇ ਉਹਨਾਂ ਦੀਆਂ ਵਰਦੀਆਂ ਪਾ ਕੇ ਉਹਨਾਂ ਦੇ ਨਾਂ ਦੇ ਗੱਟੂ ਦਿੱਤੇ ਜਾ ਕੇ।
ਹਫਤੇ ਬਾਅਦ ਹਫਤੇ ਬਾਅਦ ਬੈਗ ਤੇ ਟੀ-ਸ਼ਰਟ ਆਉਂਦਾ ਏ। ਇਹ ਭਾਜੀ ਇੰਟਰਵਿਊ ਦੇ ਵਿੱਚ ਵੀ ਚੱਲਦੀ ਤੇ ਚਲਾਇਓ।
ਦੇਖੋ ਭਾਜੀ, ਮੇਰੀ ਸੁਣੋ ਗੱਲ, ਤੁਸੀਂ ਵੀਡੀਓ ਧਿਆਨ ਨਾਲ ਸੁਣੋ, ਜਿਹਦੇ 'ਚ ਮੈਂ ਸਾਫ਼ ਤੌਰ ਤੇ ਇੰਨੀ ਗੱਲ ਕਹੀ ਕਿ ਕੰਪਨੀ ਨੂੰ ਵੀ ਇਸ ਚੀਜ਼ ਬਾਰੇ ਸੋਚਣਾ ਚਾਹੀਦਾ, ਕੰਪਨੀ ਨੂੰ ਉਹਨਾਂ ਨੂੰ ਕੰਪਨੀ ਨੂੰ ਵੀ ਸੋਚਣਾ ਚਾਹੀਦਾ ਹੈ ਕਿ ਸਿਰਫ ਕੰਪਨੀ ਦੇ ਨਾਂ ਤੇ ਉਹਨਾਂ ਨੂੰ ਬਦਨਾਮ ਕੀਤਾ ਜਾ ਰਿਹਾ। ਜਿਹੜੇ ਭਰਾ ਮਿਹਨਤ ਕਰਨ ਦੇ ਨੇ, ਅਗਲੇ ਵਿਚਾਰੇ ਠੰਡ ਦੇ ਵਿੱਚ ਵੀ ਸਵੇਰੇ ਸੱਤ ਵਜੇ ਤੋਂ ਲੈ ਕੇ ਰਾਤ ਬਾਰਾਂ ਬਾਰਾਂ ਵਜੇ ਤੱਕ ਡਿਲੀਵਰੀਆਂ ਦੇਣ ਦੇ ਨੇ, ਪਰ ਲੋਕੀ ਉਹਨਾਂ ਦਾ ਨਾਂ ਲੈ ਕੇ ਹੋਮ ਡਿਲੀਵਰੀਆਂ ਦਾ ਕਰਕੇ ਉਹਨਾਂ ਨੂੰ ਬਦਨਾਮ ਕਰਨ ਦੇ ਨੇ। ਹੁਣ ਇਹਦੇ 'ਚ ਇਹਦੇ 'ਚ ਮੈਂ ਕੀ ਗਲਤ ਕਿਹਾ? ਜੇ ਮੈਂ ਕੋਈ ਗਲਤ ਗੱਲ ਕੀਤੀ ਆ, ਮੈਨੂੰ ਦੱਸੋ।
ਭਾਜੀ, ਗਲਤ ਹੈ ਨਾ ਤੁਸੀਂ ਤੇ ਮਾਫੀ ਮੰਗੋ, ਸਾਡੇ ਤੋਂ ਮਾਫੀ ਮੰਗੋ।
ਵੀਡੀਓ ਤੁਹਾਡੇ ਸਾਹਮਣੇ ਆ, ਵੀਡੀਓ ਤੁਹਾਡੇ ਸਾਹਮਣੇ ਆ।
ਕੀ ਕਿਹਾ ਗਿਆ ਤੁਹਾਡੇ ਵੱਲੋਂ?
ਜੇਕਰ ਭਾਜੀ, ਮੈਂ ਉਹਦੇ 'ਚ ਬਿਆਨ
ਕੀ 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 ਕਹਿੰਦੇ ਪਏ ਆ? ਜੇ ਤੁਸੀਂ ਅੰਨੇ ਬਿਆਨਬਾਜ਼ੀ ਕਰ ਸਕਦੇ ਹੋ ਤਾਂ ਮਾਫੀ ਵੀ ਮੰਗ ਸਕਦੇ ਹੋ।
ਮੈਂ ਉਹਦੇ ਉਹਦੇ 'ਚ
ਯਾਰ ਇੱਕ ਮਿੰਟ, ਤੁਹਾਡੇ ਨਾਲ ਵੀ ਗੱਲ ਕਰਨੀ, ਦੋ ਮਿੰਟ ਰੁਕ ਜਾਓ।
ਗੱਲ ਕੀਤੀ ਆ।
ਇੱਕ ਤੁਹਾਡਾ ਇਹ ਇਹ ਜਮੈਟੋ ਇਹਨਾਂ ਨੂੰ ਸਰ ਇਹ ਕੁਛ ਨਹੀਂ ਹੈ, ਸਿਰਫ ਇਹਨਾਂ ਨੂੰ ਕਿਸੇ ਨਾ ਕਿਸੇ ਨੇ ਭੜਕਾਇਆ ਦਾ, ਹੋਰ ਕੁਛ ਨਹੀਂ ਹੈ।
ਏਦਾਂ ਦਾ ਫੇਵਰ ਨਾ ਲਿਆ ਕਰੋ ਸਾਡਾ।